ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜੀ ਅੱਜ ਤੁਹਾਨੂੰ ਆਹ ਮੱਝ ਦਿਖਾ ਰਹੇ ਹਾਂ, ਬੋਰੀ ਆ, ਨੀਲੀ ਰਾਵੀ ਚ ਪੈਂਦੀ ਆ ਤੇ ਭਲੂਣ ਝੋਟੀ ਸੂਈ ਵੀ ਆ। ਇਹ ਪਹਿਲਾ ਸੂਆ, ਕੱਟੀ ਨੂੰ ਇਹਨੇ ਜਨਮ ਦਿੱਤਾ। ਪਿਓਰ ਨੀਲੀ ਰਾਵੀ 'ਚ ਜਿਹੜੀ ਇਹ ਕੱਟੀ ਪੈਂਦੀ ਆ ਤੇ ਇਹ ਪਹਿਲਾ ਸੂਆ ਸੂਈ ਵੀ ਆ, ਤਾਜ਼ੀ ਸੂਈ ਆ। ਤੇ ਬਾਈ ਕਹਿੰਦੇ ਵੀ ਚੰਗਾ ਵਧੀਆ ਬੋਲਾ ਕੱਢਿਆ ਇਹਨਾਂ ਨੇ। ਤੇ ਬਾਕੀ ਤੁਸੀਂ ਬਾਈ ਨਾਲ ਕਰ ਲਿਓ ਗੱਲ। ਮੋਬਾਇਲ ਨੰਬਰ ਹੈਗਾ ਜਿਹਨਾਂ ਦਾ ਬਿਆਸੀ ਛੇ ਸੌ ਇਕਤਾਲੀ ਬਹੱਤਰ ਨੌ ਸੌ ਇਕਿਆਸੀ, ਤੇ ਗੱਲ ਕਰਕੇ ਤੁਸੀਂ ਸਾਰੀ ਪੂਰੀ ਬਾਈ ਤੋਂ ਡਿਟੇਲ ਲੈ ਸਕਦੇ ਹੋ। ਜ਼ਿਲ੍ਹਾ ਬਰਨਾਲਾ ਪੈਂਦਾ ਜੀ, ਪਿੰਡ ਬਜੀਤ ਕੇ ਕਲਾਂ, ਤੇ ਪਹਿਲਾ ਸੂਆ ਸੂਈ ਵੀ ਆ। ਆਪਦਾ ਥਣ ਹਵਾਨਾ ਚੈੱਕ ਕਰ ਲਓ ਤੇ ਵਧੀਆ ਕੱਦ ਕਾਠ 'ਚ ਝੋਟੀ ਬਣਦੀ ਤਣਦੀ ਆ, ਕੁੰਡੀ ਆ, ਸ਼ਕੀਨ ਆ। ਤੇ ਮੋਰ ਮਾਰਕ ਜਿਹੜੀ ਉਹ ਪ੍ਰੋਪਰ ਚਾਰਾਂ ਪੈਰਾਂ ਦੀ ਹੈਗੀ ਆ, ਨੀਲੀ ਰਾਵੀ।